ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ 213 ਚ ਅਮਰੀਕਾ ਦੀ ਆਪਣੀ ਸਿਟੀ ਜਿਪ ਸੇ ਛੱਡ ਕੇ ਮੈਂ ਪੰਜਾਬ ਦੇ ਵਾਸਤੇ ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ ਚ ਛੱਡ ਕੇ ਮੈਂ ਵਾਪਸ ਆਇਆ। ਉਹ ਮੈਂ ਜਿਲੋਂ ਦਾ ਆਇਆ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 215 ਵਿੱਚ ਸ਼ਾਮਲ ਹੋਇਆ ਸੀਗਾ। ਉਹ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। 26 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤਾਂ ਦੇਖੋ ਬਹੁਤ سارے ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕ ਮੇ ਘਟ ਗਏ ਜੀ ਵਧ ਗਏ ਜੀ ਕੀ ਹੋਇਆ ਜੀ ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ ਮੈਂ ਜਦੋਂ ਆਇਆ ਸੀਗਾ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਆ ਆਮ ਆਦਮੀ ਪਾਰਟੀ ਦਾ ਵਰਕਰ ਆ ਤੇ ਵਫਾਦਾਰ ਸਿਪਾਹੀ ਆ ਆਪਣੀ ਪਾਰਟੀ ਦਾ ਆਪਣੇ ਕੌਮੀ ਕਮਿਨਰ ਦਾ ਅਰਵਿੰਦ ਕੇਰਿਵਾਲ ਜੀ ਦਾ ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ ਧੰਨਵਾਦ ਵੀ ਉਹਨਾਂ ਦਾ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕਹਿਬੜ ਦੇ ਵਿੱਚ ਜਿਹੜਾ ਮੌਕਾ ਦਿੱਤਾ ਉਹਨਾਂ ਲਈ ਮੈਂ ਸਦਾ ਹੀ ਰਿੜੀ ਰਹੂੰਗਾ ਉਹ ਮੈਂ ਜਦੋਂ ਮੈਨੂੰ ਪਹਿਲਾ ਮਹਿਕਮਾ ਦਿੱਤੇ ਸੀਗੇ ਮੈਂ ਉਦੋਂ ਜਦੋਂ ਮੇਰੇ ਕੋ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ ਮੈਂ 11000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛਡਾ ਕੇ ਦਿੱਤੀ ਮੈਂ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹੈ ਜਿਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਬੱਲੀ 11000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਉਦੋਂ ਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ ਉਸ ਤੋਂ ਬਾਅਦ ਮਾਨਜੋਗ ਮੁਖੰਤੀ ਸਾਹਿਬ ਨੇ ਮੇਰੀ ਡਿਊਟੀ ਐਨਆਰਆਈ ਡਿਪਾਰਟਮੈਂਟ ਦੇ ਦਿੱਤੇ ਲਾਇਕ ਕਿਉਂਕਿ ਮੈਂ ਐਨਆਰਆਈ ਸੀਗਾ ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 ਐਨਆਰਆਈ ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ ਪਹਿਲਾ 9 ਐਨਆਰਆਈ ਮਿਲਿਸ ਉਸ ਤਰ੍ਹਾਂ ਕਦਈਆਂ ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਿਸ ਜਿਹਦੇ ਵਿੱਚ ਲੋਕਾਂ ਨੇ ਬਾਹਰ ਬੈਠੇ ਐਨਆਰਆਈ ਨੇ ਆਪਣੇ ਕੇਸ ਦੱਸੇ ਉਹਨਾਂ ਦਾ ਮੈਂ ਹੱਲ ਕੀਤਾ ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ ਪੰਜਾਬ ਵਾਸਤੇ ਮੇਦੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ ਮੈਂ ਪੰਜਾਬ ਲਈ ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਹੈ ਡਰਗ ਡੀਲਰਾਂ ਦੇ ਖਿਲਾਫ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮਹਿੰਮ ਜਿਹੜੀ ਆ ਜਾਰੀ ਰਹੂਗੀ ਮੈਂ ਆਪਣੀ ਪਾਰਟੀ ਤੇ ਜਿੱਦਾਂ ਪਹਿਲੇ 10 ਸਾਲ ਤੋਂ ਕੰਮ ਕੀਤਾ ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖ ਦੀ ਦਮ ਹੈ ਜਿੰਨਾ ਤੱਕ ਮੇਰਾ ਆਖ ਦੀ ਸਾਹ ਹੈ ਉਹਨਾਂ ਚਿਰ ਤੱਕ ਮੈਂ ਪੰਜਾਬ ਲਈ ਪੰਜਾਬੀਆਂ ਲਈ ਪੰਜਾਬੀ ਚ ਦੁਨੀਆ ਦੇ ਕਹੇ ਵੀ ਹਿੱਸੇ 'ਚ ਬੈਠਿਆ ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ ਲੜਾਈ ਜਿਹੜੀ ਆ ਮੈਂ ਜਾਦੀ ਰੱਖੂਗਾ ਪੰਜਾਬ ਲਈ ਲੜਦਾ ਦਊਗਾ ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ ਉਹ ਮੈਂ ਕਰਦਾ ਦਊਗਾ ਸੋ ਮੈਂ ਆਪਣੇ ਕੌਮੀ ਕਦਮੀਨਰ ਦਾ ਅਦਵਿੰਦ ਕੇਰਿਵਾਚੀ ਦਾ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ ਜੋ ਵੀ ਕੰਮ ਸਰਕਾਰ ਨੇ ਦਿੱਤਾ ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਆ ਮੇਰਾ ਹਲਕਾ ਇਹ ਨਾਲ ਹੈ ਅਈ ਨਾਲੇ ਦੇ ਲੋਕਾਂ ਨੇ ਮੇਨ ਵੋਟਾ ਪਾ ਕੇ ਚੁਣਿਆ ਉਹ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਆ ਉਹਦੇ ਵਿਕਾਸ ਲਈ ਮੈਂ ਆਜ਼ਾਦ ਦੇ ਨਾਮ ਇੱਕ ਕੀਤਾ ਹੋਇਆ ਇੱਕ ਕਰਕੇ ਰੱਖੂਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਕਾਟਵਾਦ ਨਾ ਰਹੇ ਅਜ ਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਅਜ ਨਾਲੇ ਵਿੱਚ ਬੈਠ ਕੇ ਅਜ ਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿੱਥੇ ਜਦੋਂ ਵੀ ਕਿਤੇ ਲੋੜ ਪਊਗੀ ਪਾਰਟੀ ਜਦੋਂ ਵੀ ਪਾਰਟੀ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਮੈਂ ਤੁਹਾਡੇ ਥੋਂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡਾ ਪੁੱਤਰ ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦੇ ਦਊਗਾ ਮੈਂ ਪੰਜਾਬ ਦਾ ਜੰਮਿਆ ਮੈਂ ਪੰਜਾਬ ਦੇ ਪ੍ਰਸਿੱਧ ਕਿਸਾਨ ਹਾਸ਼ਮ ਸ਼ਾਹ ਦੇ ਪਿੰਡ ਦੇ ਜੰਮਿਆ ਮੈਂ ਆਪਣੀ ਹਿੰਮਤ ਜਿਹੜੀ ਹੈ ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ ਆਪਣੇ ਹਲਕੇ ਲਈ ਲਾਉਂਦਾ ਰਹੂੰਗਾ ਪੰਜਾਬ ਨੂੰ ਕੋਈ ਤੱਤੀਵਾ ਨਾ ਲੱਗੇ ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਦੀ ਰੱਖੂੰਗਾ ਬਸ ਮੈਂ ਤੁਹਾਨੂੰ ਇਹਦੀ ਗੱਲ ਹੀ ਕਹਿਣੀ ਚਾਹੁੰਦਾ ਸੀਗਾ ਤਣਾ ਬਹੁਤ ਬਹੁਤ ਦਾ ਇਹ ਦੇਮ ਦੇ ਵਿੱਚ ਸਭਦੇ ਹੈ ਕਿ ਆਖਿਰ ਕਾਰਨ ਕੀ ਰਿਹਾ ਤੁਹਾਡੀ ਕਾਰਗੁਜ਼ਾਰੀ ਜਾਂ ਫਿਰ ਪੋਲੀਟੀਕਲ ਕਾਰਨ ਹੋਇਆ ਕੀ ਐ ਸਾ ਕਿ ਇੱਕ ਘੋੜੀ ਵਾਲੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ ਫਿਰ ਮਹਿਕਮਾ ਹੈ ਹੀ ਨਹੀਂ ਸੀ ਹੁਣ ਐਨਆਰਆਈ ਮਹਿਕਮਾ ਵੀ ਵਾਪਸ ਲੈ ਕੇ ਅਸਤੀਫਾ ਨਹੀਂ ਨਹੀਂ ਕੋਈ ਗੱਲ ਨਹੀਂ ਦੇਖੋ 92 95 ਹੁਣ ਤਾਂ 96 ਐਮਐਲਏ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ ਹਰ ਇੱਕ ਨੂੰ ਪਾਰਟੀ ਦਾ ਮੌਕਾ ਦੇਣਾ ਚਾਹੀਦਾ ਸਾਨੂੰ 3.5 ਸਾਲ ਜਿਆਦਾ ਮੌਕੇ ਮਿਲ ਗਿਆ ਹੋਰ ਕੀ ਚਾਹੀਦਾ ਪਰ ਕਾਰਨ ਕੀ ਸਹੀ ਦੇ ਕਾਰਨ ਤੇ ਵੇਖੋ ਕਾਰਨ ਵੇਖੋ ਇਹ ਕਹਿ ਰਹੇ ਹੋ ਕਿ 11000 ਜਗ੍ਹਾ ਤੁਸੀਂ ਵਿਹਲੀ ਕਰਾਈ 4000 ਮਸਲੇ ਤੁਸੀਂ ਐਨ ਆਰ ਆਈ ਤੁਸੀਂ ਜਿਹੜੇ ਇਹ ਕੀਤੇ ਨੇ ਸੋਲਵ ਕੀਤੇ ਨੇ ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ ਨਹੀਂ ਦੇ ਕੋਈ ਗੱਲ ਇਹ ਨਤੀਜਾ ਕਹਦਾ ਪਾਰਟੀ ਹੋਰ ਕਿਤੇ ਡਿਊਟੀ ਲਾਉ ਫੋਕ ਕਰਦੇ ਆਂਗੇ ਗੱਲ ਕੀ ਹੋਈ ਆਪਣੇ ਤੇ ਸਾਬ ਕਾਮਾ ਦੇ ਬੰਦੇ ਸਵਾਲ ਫਿਰ ਉੱਥੇ ਹੀ ਖੜਾ ਹੈ ਕਾਰਨ ਕੀ ਸਮਝਦੇ ਹੋ ਕਾਰਨ ਤੇ ਤੁਸੀਂ ਦੇਖੋ ਦੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈਕਵਰਨ ਨੂੰ ਪਤਾ ਹੋ ਸਕਦਾ ਪਰ ਮੇਰਾ ਖਿਆਲ ਆ ਕਿ ਸੰਜੀਵ ਜੀ ਨੂੰ ਅੱਜ ਇਹ ਨਾਲ ਦੀ ਮਹਿਕਮਾ ਦਿੱਤਾ ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ ਉਹ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਗਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ ਜਿਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ ਜੀ ਮੈਨੂੰ ਲੱਗਿਆ ਸੀ ਪਹਿਲਾਂ ਕਿ ਤੁਹਾਡਾ ਮਹਿਦਮਾ ਲਿਆ ਜਾ ਦੇਣਾ ਦੇਖੋ ਮੈਂ ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦਰਉਂਦਾ ਜੇ ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮਾ ਵਾਲੀ ਲੜਾਈ ਦੇ ਵਿੱਚ ਨਹੀਂਗਾ ਮੇਰੀ ਲੜਾਈ ਸੈਪਰੇਟ ਹੈ ਮੈਂ ਪੰਜਾਬ ਲਈ ਲੜਨਾ ਚਾਹੁੰਦਾ ਪੰਜਾਬ ਲਈ ਮੇਰੀ ਲੜਾਈ ਹੈ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਈ ਸੀਗਾ ਮੈਂ ਜਿਹੜਾ 10 ਸਾਲ ਕੰਮ ਕੀਤਾ ਮੈਂ 1 ਘੰਟਾ ਵੀ ਛੁੱਟੀ ਦੀ ਲਈ ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ ਕੋਈ ਗੱਲ ਨਹੀਂ ਲੱਗਿਆ ਕਿਸੇ ਨੂੰ ਹਟਾ ਦੇਣਾ ਨਹੀਂ ਬੀਬੀ ਮੈਨੂੰ ਵੇਖੋ ਮੈਂ ਤਾਂ ਸਰ ਕੇ ਉਹ ਮੈਂ ਤੇ ਸਾਡੀ ਕਈ ਵਾਰਾ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ ਜਿੰਨੂੰ ਮਰਜ਼ੀ ਬਣਾ ਲਓ ਕੋਈ ਗੱਲ ਨਹੀਂ ਮੈਂ ਤਾਂ ਕੰਮ ਕਰਨ ਵਾਲਾ ਹਾਂ ਹੁਣ ਅਸਤੀਫਾ ਕਦੋਂ ਮੰਗਿਆ ਗਿਆ ਮੈਂ ਤਾਂ ਅੱਜ ਦਿੱਤਾ ਅੱਜ ਦਿੱਤਾ ਮੈਂ ਅਸਤੀਫਾ ਇੱਕੀ ਦਾ ਫੋਨ ਆਇਆ ਕਿ ਅਸਤੀਫਾ ਨਹੀਂ ਅਸਤੀਫਾ ਤਾਂ ਯਾਰ ਮੁਖਵੰਤੀ ਸਾਹਿਬ ਨੇ ਦੇਣਾ ਅਸਤੀਫਾ ਆਪਣੇ ਮਾਨ ਜੋ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ ਮੈਂ ਤੁਹਾਨੂੰ ਇਹ ਨਹੀਂ ਗੱਲ ਤੁਹਾਨੂੰ ਆਪਣੇ ਵੱਲੋਂ ਦਿੱਤਾ ਜਾਂ ਪਾਰਟੀ ਨੇ ਮੰਗਿਆ ਮੈਂ ਆਪਣੇ ਵੱਲੋਂ ਦਿੱਤਾ ਜਾਂ ਮੈਂ ਥੋੜੀ ਕੋ ਗੱਲ ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ ਮੈਂ ਕਿਹਾ ਦਿਓ ਜੀ ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਹਾਂ ਹਾਂ ਬਿਲਕੁਲ ਉਹ ਮੈਂ ਕਿਹਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ ਤੁਸੀਂ ਅਸਤੀਫਾ ਦੇ ਦਿਓ ਬਿਲਕੁਲ ਮੈਂ ਕਿਹਾ ਤੁਹਾਨੂੰ ਹੋਰ ਕੰਮ ਦੇਦਾ ਮੈਂ ਕਿਹਾ ਠੀਕ ਹੈ ਮੰਤਰੀ ਸਾਹਿਬ 16 ਵੈਸੇ ਮੰਤਰੀ ਹੈਗੇ ਨੇ ਹੁਣ ਤੋ ਹੁਣ ਸੰਜੀਵ ਉਹਨਾ ਬਣ ਵੀ ਗਏ ਨੇ ਤਾਂ ਵੀ 16 ਹੀ ਰਹੇ ਤੁਸੀਂ ਬਾਹਰ ਹੋ ਗਏ ਹਾਂਜੀ ਹਾਂਜੀ ਦੋ ਤਾਂ ਚੇਅਰ ਹੋਣ ਨਹੀਂ ਖਾਲੀ ਪਈਆਂ ਸੀ ਤੁਹਾਨੂੰ ਜਸਟ ਕੀਤਾ ਜਾਣਾ ਹੁੰਦਾ ਤਾਂ ਅਡਜਸਟ ਕੀਤਾ ਜਾਣਾ ਮੈਂ ਮੈਂ ਕਦੋਂ ਕਹ ਬੀ ਉਹ ਅਡਜਸਟ ਕਰਨਾ ਤੁਸੀਂ ਮੁੱਖ ਮੰਤਰੀ ਤੇ ਬੜੇ ਕਰੀਬੀ ਬੰਨੇ ਜਾਂਦੇ ਹੋ ਤੁਹਾਡੀ ਯਾਰੀ ਅੱਜ ਦੀ ਨਹੀਂ ਸਰਕਾਰ ਦੀ ਵੀ ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਆ ਕਿ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨੇ ਨਹੀਂ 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 ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ ਭਗਵੰਤ ਮਾਨ ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ ਕਿੰਨੀ ਵਧੀ ਬਾਂਦਵ ਜੇ ਤੇ ਦੋਸਤੀ ਹੀ ਉਨੀ ਅੱਜ ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁਖਮੰਤੀ ਦੇ ਵੇਖੋ ਮੁਖਮੰਤੀ ਸਾਹਿਬ ਨੇ ਇਹ ਦੇਖਣਾ ਹੁੰਦਾ ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਦੂ ਫਿਰ ਕੀ ਹੋ ਗਿਆ ਉਹ ਲਾਇਆ ਨਹੀਂ ਨਾ ਜਦੋਂ ਮੈਂ ਆਇਆ ਸੀ ਸਾਹਿਬ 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 ਜਦੋਂ ਮੈਂ ਆਇਆ ਸੀਗਾ ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆ ਕੇ ਮੈਨੂੰ ਐਮਐਲਏ ਬਣਾਇਓ ਮੈਨੂੰ ਮੰਤਰੀ ਬਣਾਇਓ ਮੈਨੂੰ ਆ ਉਹ ਅਹੁਦਾ ਦਿਓ ਮੈਨੂੰ ਫਲਾਗਾ ਸਾਹਿਬ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ ਚਲੋ ਪਾਰਟੀ ਨੇ ਮੌਕਾ ਦਿੱਤਾ ਐਮਐਲਏ ਬਣ ਕੇ ਪਾਰਟੀ ਨੇ ਮੌਕਾ ਦਿੱਤਾ ਤੇ ਮੁਰਗੇ ਜਿਹੜਾ ਮੰਤਰੀ ਬਣ ਗਏ ਪਰ ਤਾਲੀਵਰ ਸਾਹਿਬ ਹੋਰ ਤਾਂ ਕਿਸੇ ਨੂੰ ਵੜਾਇਆ ਹੀ ਨਹੀਂ ਐ ਕਿ ਸੰਜੀਵ ਮੋਰਾ ਤਾਂ ਪਹਿਲੇ ਹੀ ਤੈਸ ਸੀ ਉਹ ਵੜਾ ਦੇਣਗੇ ਐਡੀ ਕਿਹੜੀ ਗੱਲ ਆ ਵੜਾ ਦੇਣਗੇ ਕੋਈ ਗੱਲ ਨਹੀਂ ਤੁਖਬਾਦ ਇਹ ਤਾਂ ਐਕਸਪੈਂਸ਼ਨ ਤੋਂ ਹੀ ਹੁੰਦੀ ਰਹੇ ਕੋਈ ਗੱਲ ਨਹੀਂ ਮੈਨੂੰ ਥੋੜਾ ਬੜੋਨਾ ਕਦੋਂ ਕੇ ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਨੈਸਰ ਸਾਹਿਬ ਨੇ ਚੁਣ ਲਿਆ ਸਾਹਿਬ ਸਵਾਲ ਇਸ ਕਰਕੇ ਹੈ ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸ ਨੇ ਲੈਣ ਚਾਹਾਂ ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ ਕਿ ਤੋਂ ਨੂੰ ਇਸ ਵਕਤ ਬਾਹਰ ਦਾ ਰਸਤਾ ਕੇ ਲਈਏ ਤੁਸੀਂ ਆਪਣੀ ਭਾਸ਼ਾ ਚੋਂ ਉਸ ਦੀ ਬੋਲ ਇਸ ਕਰਕੇ ਸਰ ਮੈਂ ਖੁੱਲੀ ਕਿਤਾਬ ਦੀ ਤਰ੍ਹਾਂ ਮੇਰੀ ਕਾਰਜਕਾਰੀ ਜਿਹੜੀ ਹੈ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਮੈਂ 1 ਸਾਲ ਦੇ ਵਿੱਚ 11000 ਏਕੜ ਜ਼ਮੀਨ ਛੜਾਈ ਮੈਂ ਪਹਿਲਾਂ ਦੱਸਦਾ ਤਾਂ ਮੇਰੀ ਕਾਰਜਕਾਰੀ ਆ 2 ਸਾਲ ਦਾ ਮੇਰਾ ਰਿਕਾਰਡ ਚੈੱਕ ਕਰੋ ਮੈਂ ਇੰਨਾ ਦਾ ਹੀ ਕਿੰਨੇ ਕੇਸ ਹੱਲ ਕੀਤੇ ਇਸ ਕਰਕੇ ਕੋਈ ਕੋਈ ਗੱਲ ਫੇਰ ਕੀ ਹੋ ਜਾਵੇ ਜੀ ਧੰਨਵਾਦ ਸਰ ਮੇਰੀ ਕੋਈ ਚੀਜ਼ ਨਹੀਂ ਹੈ ਮੇਰੀ ਪੰਜਾਬ ਪਹਿਲਾਂ ਮੇਰੇ ਲਈ ਉਹਦੇ ਆਪੇ ਕੋਈ ਚੀਜ਼ ਨਹੀਂ ਮੈਂ ਤਾਂ ਪੰਜਾਬ ਪਹਿਲਾਂ ਪੰਜਾਬ ਬਚਾਣਾ ਚਾਹੀਦਾ ਤੁਹਾਡੇ ਕੋਲ ਤਾਂ ਕੋਈ ਅਲੀਗੇਸ਼ਨ ਨਹੀਂ ਹੈ ਨਹੀਂ ਤੇ ਅਲੀਗੇਸ਼ਨ ਠੀਕ ਆ ਉਹ ਉਹ ਤਾਂ ਅੱਜ ਵੀ ਵਿੱਚ ਬੈਠੇ ਨਹੀਂ ਸਰ ਮੈਂ ਤੇ ਮੈਂ ਤੇ ਆਪਣੀ ਮੈਂ ਤੇ ਸਾਡੀ ਮੈਂ ਆਪਣੀ ਗੱਲ ਕਰੂੰਗਾ ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੰਮ ਵਾਸਤੇ ਮੈਂ ਆਪਣਾ 100% ਦਿੱਤਾ ਪੂਰੀ ਦੁਨੀਆ ਦੇ ਮੇਰੇ ਕੰਮ ਨੂੰ ਵੇਖਿਆ ਪੂਰੀ ਦੁਨੀਆ ਦੇ ਜਿਹੜੀ ਕੋ ਪਰਦੇਸ ਕੰਮ ਕੀਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਪਾਰਟੀ ਨੂੰ پتہ ਸਭ ਕੁਝ ਪਤਾ ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ ਕਿਤੇ ਲਾ ਦੂਗੀ ਸਾਦ ਉਸੇ ਤਰ੍ਹਾਂ ਹੀ ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੇ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ ਉਹਨਾਂ ਨੇ ਸਾਰਿਆਂ ਦਾ ਆ ਕੋਈ ਗੱਲ ਨਹੀਂ ਸਭ ਨੇ ਕਿਹਾ ਵੀ ਤਗੜੇ ਹੋ ਜਾਓ ਤੁਹਾਨੂੰ ਹੋਰ ਕੁਝ ਪਾਰਟੀ ਦੇ ਤੇ ਜ਼ਿੰਮੇਵਾਰਾਂ ਉਹ ਐਡੇ ਕਬੜਾਉਣਾ ਲੱਗਦੇ ਆਪਾਂ ਤੂੰ ਕਬੜਾਣਾ ਪੰਜਾਬ ਆ ਪੰਜਾਬ ਦੀ ਲੜਨਾ ਹੈ ਸਾਡੇ ਨਾਲ ਨਿਕਲੀ ਗੱਲ ਤੁਸੀਂ ਸਪੀਕਰ ਤੁਸੀਂ ਮੰਤਰੀ ਰਹਿਆ ਤੁਸੀਂ ਮੰਤਰੀ ਰਹਿੰਦੇ ਆ ਲੋਕ ਸਭਾ ਲੜੀ ਤੁਸੀਂ ਮੋਸਟ ਸਟੈਂਟ ਮੰਤਰੀ ਵੀ ਸੀਗੇ ਸਾਹਿਬ ਮੈਂ ਮੰਤਰੀ ਰਹਿਆ ਸੈਕਰੀਫਾਈਸ ਤੁਸੀਂ ਗਿਣਾ ਹੀ ਲੇਓ ਮੰਤਰੀ ਰਹਿੰਦੇ ਹਾਂ ਜਸਟ ਕਹਿਣਾ ਕਿ ਕਿੱਡਾ ਸੁਣੋ ਮੈਂ ਮੰਤਰੀ ਰਹਿੰਦਾ ਲੋਕ ਸਭਾ ਲੜੀ ਪਾਰਟੀ ਦੇ ਕਹਿੰਦੇ ਮੈਂ ਲੜੀ ਪੂਰੀ 24000 ਵੋਟ ਹੋਣ ਦੀ ਆਪਾਂ ਲੋਕ ਸਭਾ ਚੱਲ ਜਾਣਾ ਹੈ ਪਾਰਟੀ ਦਾ ਹੁਕਮ ਹੈ ਮੈਂ ਅੱਜ ਤੱਕ ਤਿੰਨ ਸਾਲਾਂ ਚ ਕਦੀ ਕੇ ਫਾਈਲ ਸਟਾਟ ਹਟਲ ਤੇ ਨਹੀਂ ਗਿਆ ਸਭ ਤੱਕ ਦੀ ਗੱਲ ਮੇਰੀ ਜ਼ਿੰਦਗੀ ਬੜੀ ਸਾਦੀ ਵਧੀਆ ਆਪਣੇ ਆਦਮ ਵਾਲੀ ਆ ਮੈਂ ਕੰਮ ਕਾਂਚ ਵਿੱਚ ਵਿਸ਼ਵਾਸ ਕਰਦਾ ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ ਤੁਹਾਨੂੰ ਫਿਰ ਗੱਲ ਕੇ ਦਿਖਾਵਾਂਗੇ ਕੋਈ ਗੱਲ ਦੇ ਟੀ ਦੀ ਬੱਟੀ ਦਾ ਕੋਈ ਕੋਈ ਚੱਕਰ ਨਹੀਂ ਪਾਰਟੀ ਦਾ ਨਾਲ ਹੈ 24 ਘੰਟੇ ਨਾਲ ਹੈ ਸਰ ਮੰਨਤੇ ਨਹੀਂ ਲਾਉਣ ਵਾਲੇ ਪੰਜਾਬ ਦੇ ਨਾਲ ਪੰਜਾਬ ਲਈ ਆਏ ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ ਜਿੰਨਾ ਚਿਰ ਤੱਕ ਪੰਜਾਬ ਦੀ ਕਾ ਕਲਪ ਨਹੀਂ ਉਹਨਾਂ ਚਿਰ ਤੱਕ ਪੰਜਾਬ ਦੇ ਵਿੱਚ ਪੰਜਾਬ ਦੀ ਜੱਦੋ ਜਹਿਦ ਆਪਣੀ ਜਾਦੀ ਰੱਖਾਂਗੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ